ਲੱਗੀ ਹਾਜ਼ਰੀ ਵਿੱਚ ਦਰਬਾਰ ਸੱਚੇ, ਉੱਤੇ ਖੁਸ਼ ਨੇ ਨਾਨਕ ਅਵਤਾਰ ਤੁਹਾਡੇ। ਆਣ ਸਜੇ ਵਿੱਚ ਨੂਰੀ ਮਹਿਫਲਾਂ ਦੇ, ਆਣ ਸਜੇ ਵਿੱਚ ਨੂਰੀ ਮਹਿਫਲਾਂ ਦੇ, ਉੱਚੇ ਸੁੱਚੇ ਨੇ ਐਨ ਵਿਚਾਰ ਤੁਹਾਡੇ। ਲੈ ਕੇ ਖੁਸ਼ੀ ਦੇ, ਲੈ ਕੇ ਖੁਸ਼ੀ ਦੇ ਪੁਸ਼ਪ ਦਰਬਾਰ ਸਿੰਘਾ, ਪਾਈਏ ਗੁੰਦ ਕੇ ਗਲਾਂ ਵਿੱਚ ਹਾਰ ਤੁਹਾਡੇ, ਪਾਈਏ ਗੁੰਦ ਕੇ ਗਲਾਂ ਮੇ ਹਾਰ ਤੁਹਾਡੇ।
ਸਾਰੇ ਗੁਰਮੁਖ ਇੱਕ ਵਾਰ ਪਿਆਰ ਨਾਲ ਆਖੋ ਸਤਨਾਮ ਸ੍ਰੀ। ਮਹਾਂਪੁਰਖ ਸੰਤ ਸਵਾਮੀ ਦਰਬਾਰਾ ਸਿੰਘ ਜੀ ਲੋਪੋ ਵਾਲੇ, ਉਹਨਾਂ ਦੀ ਪਵਿੱਤਰ ਪਾਵਨ ਕਾਵਿ ਹੈ। ਉਹ ਸੰਗਤ ਦਾ ਸ਼ੁਕਰ ਧੰਨਵਾਦ ਕਰਦੇ ਆ, ਕਰਨਾ ਵੀ ਚਾਹੀਦਾ, ਕਿਉਂਕਿ ਜਦੋਂ ਆਪਾਂ ਸੰਗਤ ਰੂਪ ਵਿੱਚ ਹਜ਼ੂਰ ਦੇ ਚਰਨਾਂ 'ਚ ਸਜਦੇ ਹਾਂ, ਉਦੋਂ ਐ ਸਮਝੋ ਮਹਾਰਾਜ ਦੀ ਰਹਿਮਤ ਹੋ ਜਾਂਦੀ ਹੈ, ਸਾਡੇ ਹਿਰਦਿਆਂ ਦੇ ਵਿੱਚ ਉਹ ਵਸ ਜਾਂਦੀ ਹੈ। ਆ ਜਿਹੜੇ ਆਪਾਂ ਸੁਣਦੇ ਆ ਨਾ ਕੋਈ ਗੱਲ, ਜਿਵੇਂ ਗੁਰਮੁਖ ਵਿਚਾਰ ਕਰ ਰਹੇ ਸੀ, ਆਪਾਂ ਸੁਣ ਸੁਣ ਰਹੇ ਸੀ, ਉਂਝ ਨਹੀਂ ਆਪਾਂ ਸੁਣ ਸਕਦੇ ਜੇ ਆਪਣੇ ਆਪ ਯਤਨ ਕਰੀਏ ਵੀ ਸੁਣ ਲਈਏ। ਕੌਣ ਸੁਣਦਾ ਹੈ? ਸਾਹਿਬ ਕਹਿੰਦੇ ਜਿਸ ਮਨ ਬਸੈ ਸੁਣੇ ਲਾਏ ਪ੍ਰੀਤ, ਜਿਹਦੇ ਹਿਰਦੇ 'ਚ ਵਸ ਜੇ ਉਹ ਸੁਣਦਾ ਉਹਦੀ ਗੱਲ। ਤੇ ਜਦੋਂ ਹਿਰਦੇ 'ਚ ਵਸ ਜੇ ਸੰਗਤ ਪਰਮੇਸ਼ਰ ਰੂਪ ਹੋ ਜਾਂਦੀ ਹੈ। ਤਾਂ ਕਰਕੇ ਮਹਾਂਪੁਰਖ ਕਹਿੰਦੇ ਜੀ ਆਇਆਂ ਆਖਾਂ ਸਭ ਸੰਗਤਾਂ ਨੂੰ, ਭਾਗਾਂ ਨਾਲ ਹੀ ਮਿਲੇ ਦੀਦਾਰ। ਲੱਗੇ ਹਾਜ਼ਰੀਆਂ ਵਿੱਚ ਦਰਬਾਰ ਸੱਚੇ, ਖੁਸ਼ ਉੱਤੇ ਨੇ ਦਸੇ ਅਵਤਾਰ ਤੁਹਾਡੇ। ਆਣ ਸਜਿਓ ਨੂਰੀ ਵਿੱਚ ਮਹਿਫਲਾਂ ਦੇ ਉੱਚੇ ਸੁੱਚੇ ਨੇ ਸ਼ੁਭ ਵਿਚਾਰ ਤੁਹਾਡੇ। ਲੈ ਕੇ ਖੁਸ਼ੀ ਦੇ ਪੁਸ਼ਪ ਦਰਬਾਰ ਸਿੰਘਾ, ਮੈਂ ਪਾਵਾਂ ਗੁੰਦ ਕੇ ਕੰਠ ਮੇ ਹਾਰ। ਮੈਂ ਆਪਣੀਆਂ ਖੁਸ਼ੀਆਂ ਦੇ ਹਾਰ ਗੁੰਦ ਕੇ ਤੁਹਾਡੇ ਕੰਠ ਸਜਾ ਦਿਆਂ, ਕਿਉਂਕਿ ਤੁਸੀਂ ਗੁਰੂ ਦੇ ਚਰਨਾਂ 'ਚ ਆਏ। ਲਓ ਹੁਣ ਆਪਾਂ ਜਿਸ ਹਜ਼ੂਰ ਦੇ ਸਨਮੁਖ ਬੈਠੇ ਹਾਂ, ਇਹ ਕਿੱਡਾ ਕੁ ਵੱਡਾ ਦਾਤਾ ਹੈ ਔਰ ਕਿੰਨਾ ਕੁ ਦਿਆਲੂ ਹੈ। ਆਪਾਂ ਦੋ ਕਵਿਤਾ ਰਾਹੀਂ ਮਹਾਰਾਜ ਗੁਰੂ ਛੇਵੇਂ ਪਾਤਸ਼ਾਹ ਦੇ ਇਤਿਹਾਸ ਚੋਂ ਇੱਕ ਪ੍ਰੇਮ ਦੀ ਕਥਾ ਸੁਣਾਂਗੇ, ਕਿਉਂਕਿ ਗੱਲ ਤਾਂ ਪ੍ਰੇਮ ਦੀ ਹੈ। ਜਿਵੇਂ ਭਾਈ ਸਾਹਿਬ ਸਮਝਾ ਰਹੇ ਸੀ ਨਾ ਵੀ ਰੱਬ ਨੂੰ ਪ੍ਰੇਮ ਖਤਮ ਹੋ ਗਿਆ ਸਾਡਾ। ਜਿਹਦਾ ਪ੍ਰੇਮ ਹੈ ਉਹ ਰੱਬ ਦੇ ਨੇੜੇ ਹੈ, ਜਿਹੜਾ ਪ੍ਰੇਮ ਤੋਂ ਦੂਰ ਹੈ ਰੱਬ ਉਹ ਤੋਂ ਦੂਰ ਹੈ। ਰੱਬ ਨੂੰ ਪਾਉਣ ਦਾ ਰਸਤਾ ਇੱਕੋ ਹੀ ਹੈ। ਕਲਗੀ ਵਾਲੇ ਗੁਰੂ ਕਹਿੰਦੇ ਸਾਚ ਕਹੂੰ ਸੁਨ ਲਿਹੋ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਆਪਾਂ ਜਿਹੜਾ ਇਤਿਹਾਸਕ ਤੱਥ ਤੁਹਾਡੇ ਪਾਵਨ ਚਰਨੀ ਕਹਿਣਾ ਸਮੇਂ 'ਚ ਰਹਿ ਕੇ, ਇੱਕ ਮੱਲਾ ਪਿੰਡ ਹੈ ਬਾਜੇਖਾਨੇ ਦੇ ਨਾਲ, ਮੱਲਾ ਪਿੰਡ ਭਾਈ ਭਗਤੇ ਤੇ ਬਾਜੇਖਾਨੇ ਦੇ ਵਿਚਾਲੇ ਸੜਕ ਮੁੜਦੀ ਆ ਮੱਲੇ ਪਿੰਡ।
ਛੇਵੇਂ ਪਾਤਸ਼ਾਹ ਦੇ ਸਮੇਂ ਦੀ ਗੱਲ ਕਰਨ ਲੱਗਿਆ। ਉਸ ਮੱਲੇ ਪਿੰਡ 'ਚ ਇੱਕ ਬਹੁਤ ਗਰੀਬ ਸਿੱਖ ਰਹਿੰਦਾ ਹੁੰਦਾ, ਮਹਾਰਾਜ ਦਾ ਬਹੁਤ ਗਰੀਬ ਸਿੱਖ। ਗੱਲ ਇਹ ਕਰਨੀ ਹੈ ਵੀ ਗੁਰੂ ਤੇ ਸੇਵਕ ਨੂੰ ਕਿੱਡਾ ਕੁ ਭਰੋਸਾ ਹੋਣਾ ਚਾਹੀਦਾ, ਔਰ ਗੁਰੂ ਵੀ ਜਿਹੜਾ ਉਹਦਾ ਬਣ ਜੇ ਉਹਨੂੰ ਕੀ ਪਦਵੀ ਬਖਸ਼ ਸਕਦਾ, ਕੀ ਦੇ ਸਕਦਾ, ਗੁਰੂ ਦੀ ਕੋਈ ਹੱਦਬੰਦੀ ਨਹੀਂ ਹੈ। ਆਪਾਂ ਉਂਝ ਕਹਿਣ ਜਾਂ ਸੁਣਨ ਮਾਤਰ ਨਹੀਂ ਹੈ ਵੀ ਗੁਰੂ ਗਰੀਬ ਨਵਾਜ ਹੈ। ਉਹ ਕਿੱਡਾ ਕੁ ਵੱਡਾ ਗਰੀਬ ਨਵਾਜ ਹੈ, ਕਿੱਡਾ ਕੁ ਵੱਡਾ ਪਰਉਪਕਾਰੀ ਹੈ। ਛੇਵੇਂ ਗੁਰੂ ਬਾਰੇ ਆਪਾਂ ਸੁਣਦੇ ਹਾਂ ਨਾ, ਵੱਡ ਯੋਧਾ ਉਹ ਪਰਉਪਕਾਰੀ। ਚਲੋ ਵੱਡੇ ਯੋਧੇ ਤਾਂ ਸ਼ਹਿਨਸ਼ਾਹ ਸੀ, ਪਰਉਪਕਾਰੀ ਕਿੱਡੇ ਕੁ ਸੀ। ਉਹਨਾਂ ਦੇ ਸਮੇਂ ਇੱਕ ਬਹੁਤ ਗਰੀਬ ਦਾ ਸਿੱਖ, ਉਹਦਾ ਨਾਂ ਸੀ ਭਾਈ ਧਰਮਚੰਦ। ਧਰਮਚੰਦ, ਪਰ ਦੁਨੀਆ ਉਹਨੂੰ ਕਹਿੰਦੀ ਹੁੰਦੀ ਧਰਮਾ ਧਰਮਾ। ਇਹ ਕੁਦਰਤੀ ਗੱਲ ਹੈ, ਜੇ ਕੋਈ ਬੰਦਾ ਗਰੀਬ ਹੋਵੇ ਨਾ, ਉਹਦਾ ਪੂਰਾ ਨਾਮ ਨਹੀਂ ਲੈਂਦਾ ਕੋਈ। ਕਿਤੇ ਦੇਖ ਲਿਓ, ਆਪਣੇ ਪਿੰਡਾਂ ਦੀ ਗੱਲ ਹੀ ਹੈ। ਤਦੇ ਬੜਾ ਪਿਆਰਾ ਕਿਸੇ ਨੇ ਲਿਖਿਆ, ਮਾਇਆ ਤੇਰੇ ਤੀਨ ਨਾਮ, ਪਰਸੂ ਪਰਸੈ ਪਰਸਰਾਮ। ਜੇ ਤਾਂ ਮਾਇਆ ਫਿਰ ਤਾਂ ਪਰਸਰਾਮ, ਤੇ ਜੇ ਵਿਚਾਰਾ ਕੋਈ ਗਰੀਬ ਹੈ ਫਿਰ ਗੱਲ ਗੱਲ ਕਹਿੰਦਾ ਸੁਣ ਪਰਸੂ ਰਿਆ। ਨਾਂ ਤਾਂ ਸੀ ਉਹਦਾ ਧਰਮਚੰਦ, ਪਰ ਕਹਿੰਦੇ ਹੁੰਦੇ ਉਹਨੂੰ ਧਰਮਾ ਧਰਮਾ। ਘਰ 'ਚ ਉਹਦੇ ਅੱਤ ਦੀ ਗਰੀਬੀ, ਇੱਕੋ ਹੀ ਉਹਦੇ ਲੜਕਾ। ਉਹਦੇ ਘਰ ਵਾਲੀ ਉਹਨੂੰ ਕਿਹਾ ਕਰੇ, ਤੂੰ ਗੁਰੂ ਛੇਵੇਂ ਪਾਤਸ਼ਾਹ ਦੇ ਚਰਨਾਂ 'ਚ ਜਾਂਦਾ ਹੈ, ਭਲਾ ਕੀ ਫਰਕ ਪੈਂਦਾ, ਗੁਰੂ ਦੇ ਚਰਨਾਂ 'ਚੋਂ ਕੁਛ ਮੰਗ ਲੈ, ਆਪਾਂ ਨੂੰ ਕਿਹੜਾ ਕੋਈ ਮੰਗਣ 'ਚ ਹਰਜ ਹੈ। ਉਹ ਧਰਮਚੰਦ ਕਿਹਾ ਕਰੇ, ਮੈਨੂੰ ਮੰਗਣਾ ਹੀ ਨਹੀਂ ਆਉਂਦਾ, ਮੈਂ ਮੰਗਾਂ ਕੀ। ਉਹ ਸਤ ਸੰਤੋਖੀ ਸੀ ਔਰ ਗੁਰੂ ਤੇ ਪੂਰਨ ਭਰੋਸਾ ਰੱਖਣ ਵਾਲਾ ਸੀ। ਉਹਦੇ ਦਿਲ ਦਾ ਬਲਬਲਾ ਹੋਰ ਵੀ ਮੰਗੀ ਦਾ ਤਾਂ ਉਹ ਤੋਂ ਹੁੰਦਾ ਜਿਹੜਾ ਕੁਛ ਨਾ ਜਾਣਦਾ ਹੋਵੇ। ਉਹ ਤਾਂ ਬਿਨ ਬੋਲਿਆ ਸਭ ਕੁਛ ਜਾਣਦਾ, ਕਿਸ ਅੱਗੇ ਕੀਜੈ ਅਰਦਾਸ। ਉਹਨੂੰ ਅਰਦਾਸ ਦੀ ਕੀ ਲੋੜ ਹੈ ਜਿਹੜਾ ਸਭ ਕੁਛ ਜਾਣਦਾ। ਇੱਕ ਦਿਨ ਦੁਖੀ ਹੋ ਗਈ ਉਹਦੇ ਘਰ ਵਾਲੀ। ਲਓ ਇੱਥੋਂ ਆਪਣੀਆਂ ਕਵਿਤਾ ਸੁਣੋ। ਉਹ ਹਿਰਦੇ ਚੋਂ ਦੁਖੀ ਹੋ ਕੇ ਕਹਿੰਦੀ ਹੈ, ਪਤੀ ਜੀ ਮੈਂ ਇਉਂ ਸੋਚਦੀ ਹਾਂ ਵੀ ਆਪਾਂ ਸਾਰੀ ਉਮਰ ਹੀ ਐ ਲੰਘਾ ਲਾਂਗੇ, ਤੂੰ ਸੰਗਦਾ ਰਹੀਂ, ਗੁਰੂ ਦੇ ਚਰਨਾਂ ਚੋਂ ਕੁਛ ਮੰਗਣਾ ਨਹੀਂ, ਆਪਣਾ ਜੀਵਨ ਆਈਂ ਲੰਘ ਜੂ। ਉਹਦਾ ਪੁੱਤਰ ਹੋ ਗਿਆ ਸੀ ਜਵਾਨ, ਉਹਨੂੰ ਕੋਲੇ ਖੜਾ ਕੇ ਕਹਿੰਦੀ, ਆਪਣੇ ਪੁੱਤ ਵੱਲੀ ਦੇਖਦਾ, ਆਪਣੇ ਅੱਤ ਦੀ ਗਰੀਬੀ ਨਾ, ਆਪਣੇ ਤਾਂ ਘਰੇ ਖਾਣ ਨੂੰ ਮੁੱਠੀ ਢੋਲੀ 'ਚ ਆਟਾ ਨਹੀਂ ਹੈ। ਆਪਣੇ ਘਰੇ ਭਲਾ ਇਹ ਦੱਸ ਵੀ ਆਪਣੇ ਪੁੱਤਰ ਦੇ ਘਰੇ ਕੋਈ ਆਪਣੀ ਬੱਚੀ ਤੋਰੂਗਾ, ਕੋਈ ਧੀ ਦਾ ਰਿਸ਼ਤਾ ਕਰੂਗਾ? ਆਪਾਂ ਤਾਂ ਮਾਰੇ ਜਾਵਾਂਗੇ, ਆਪਣੀ ਤਾਂ ਅੰਸ ਬੰਸ ਵੀ ਖਤਮ ਹੋ ਜੂ, ਤੂੰ ਮੰਗਦਾ ਕਿਉਂ ਨਹੀਂ? ਛੇਵੇਂ ਗੁਰੂ ਦੇ ਚਰਨਾਂ ਚੋਂ ਕੁਛ ਨਾ ਕੁਛ ਮੰਗ। ਇੱਕ ਪਿਆਰ ਵਿੱਚ ਆ ਕੇ ਭਾਈ ਧਰਮ ਨੇ ਧਰਮੇ ਦੀ ਪਤਨੀ ਜੋ ਕਹਿੰਦੀ ਉਹ ਪ੍ਰੇਮ ਨਾਲ ਕਵਿਤਾ ਸੁਣੋ। ਛੇਵੇਂ ਗੁਰੂ ਨਾਨਕ ਦੇ ਦਰ ਤੇ ਜਾ ਕੇ ਅਲਖ ਜਗਾਈਏ। ਕਿਉਂ ਨਾ ਗੁਰੂ ਤੋਂ ਮੰਗੀ? ਉਹ ਤਾਂ ਭਗਤਾਂ ਨੇ ਵੀ ਮੰਗਿਆ, ਭਗਤ ਧੰਨੇ ਵਰਗਿਆਂ ਨੇ, ਭਗਤ ਕਬੀਰ ਵਰਗਿਆਂ ਨੇ, ਉਹਨਾਂ ਨੇ ਤਾਂ ਮਾਲਾ ਹੀ ਪਰੇ ਸਿੱਟਤੀ।
ਭੂਖੇ ਭਗਤ ਨਾ ਕੀਜੈ, ਜਿਹ ਮਾਲਾ ਆਪਣੀ ਲੀਜੈ। ਤੂੰ ਭਗਤਾਂ ਤੋਂ ਤਾਂ ਨਹੀਂ ਵੱਡਾ ਹੋ ਗਿਆ, ਤੂੰ ਮੰਗਦਾ ਕਿਉਂ ਨਹੀਂ? ਇੱਕ ਮਜਬੂਰ ਹੋ ਕੇ ਆਪਣੀ ਧਰਮ ਪਤਨੀ ਭਾਈ ਧਰਮ ਚੰਦ ਦੀ ਆਪਣੇ ਪਤੀ ਨੂੰ ਦੁੱਖ ਸੁੱਖ ਫੋਲਦੀ, ਚਾਰ ਸ਼ਬਦ ਇਉਂ ਕਹਿੰਦੀ।
ਪਤਨੀ ਭਾਈ ਧਰਮੇ ਦੀ ਨੈਣੋਂ ਛਮ ਛਮ ਅਥਰੂ ਡੋਲੇ, ਦੁੱਖ ਦਰਦ ਗਰੀਬੀ ਦੇ ਬਹਿ ਕੇ ਕੋਲ ਪਤੀ ਦੇ ਖੋਲੇ। ਦੁੱਖ ਦਰਦ ਗਰੀਬੀ ਦੇ ਕੋਲੇ ਬੈਠ ਪਤੀ ਦੇ ਖੋਲੇ।
ਸਾਡੇ ਘਰ ਬਰਕਤ ਨਾ, ਮਿਹਨਤ ਬੜਾ ਹੋ ਨਾਲ ਕਮਾਈਏ। ਛੇਵੇਂ ਗੁਰੂ ਨਾਨਕ ਦੇ ਜਾ ਕੇ ਦਰ ਤੇ ਅਲਖ ਜਗਾਈਏ। ਛੇਵੇਂ ਗੁਰੂ ਨਾਨਕ ਦੇ ਜਾ ਕੇ ਦਰ ਤੇ ਅਲਖ ਜਗਾਈਏ।
ਹਾਂ, ਚੱਲਦਾ ਕੋਈ ਉਜਰ ਨਹੀਂ ਉਤੋਂ ਅਕਬਰ ਹੋਦੀ ਸਾੜੇ, ਲੱਗਦਾ ਉਸ ਮਾਲਕ ਤੋਂ ਸਾਡੇ ਲੇਖ ਲਿਖੇ ਗਏ ਮਾੜੇ। ਲੱਗਦਾ ਉਸ ਮਾਲਕ ਤੋਂ ਸਾਡੇ ਲੇਖ ਲਿਖੇ ਗਏ ਮਾੜੇ।
ਓ ਚਰਨੀ ਟੈ ਸਤਿਗੁਰ ਦੇ ਰੇਖਾ ਮਸਤਕ ਦੀ ਬਦਲਾਈਏ। ਛੇਵੇਂ ਗੁਰੂ ਨਾਨਕ ਦੇ ਜਾ ਕੇ ਦਰ ਤੇ ਅਲਖ ਜਗਾਈਏ। ਛੇਵੇਂ ਗੁਰੂ ਨਾਨਕ ਦੇ ਜਾ ਕੇ ਦਰ ਤੇ ਅਲਖ ਜਗਾਈਏ।
ਪੁੱਤ ਜਵਾਨ ਹੋ ਗਿਆ ਹੈ, ਇਹਦੀ ਕਿਵੇਂ ਕਰਾਂਗੇ ਸ਼ਾਦੀ? ਕਿਹੜਾ ਪਿਓ ਤੋਰੂਗਾ ਸਾਡੇ ਘਰ ਆਪਣੀ ਸ਼ਹਿਜ਼ਾਦੀ? ਕਿਹੜਾ ਪਿਓ ਤੋਰੂਗਾ ਸਾਡੇ ਘਰ ਆਪਣੀ ਸ਼ਹਿਜ਼ਾਦੀ?
ਓ ਮੇਰਾ ਵੀ ਜੀ ਕਰਦਾ ਪੁੱਤ ਗੋਦੀ ਵਿੱਚ ਖੜਾਈਏ। ਛੇਵੇਂ ਗੁਰੂ ਨਾਨਕ ਦੇ ਜਾ ਕੇ ਦਰ ਤੇ ਅਲਖ ਜਗਾਈਏ। ਛੇਵੇਂ ਗੁਰੂ ਨਾਨਕ ਦੇ ਜਾ ਕੇ ਦਰ ਤੇ ਅਲਖ ਜਗਾਈਏ।
ਮੈਨੂੰ ਵਿਸ਼ਵਾਸ ਬੜਾ ਸਤਿਗੁਰ ਕੱਟੂ ਕਸ਼ਟ ਹਮਾਰੇ, ਚਰਨਾਂ ਵਿੱਚ ਚਰਨਾਂ ਵਿੱਚ ਢਹਿ ਜਾਂਗੇ ਆਪਾਂ ਜਦ ਕਿਸਮਤ ਦੇ ਮਾਰੇ। ਚਰਨਾਂ ਵਿੱਚ ਢਹਿ ਜਾਂਗੇ ਆਪਾਂ ਜਦ ਕਿਸਮਤ ਦੇ ਮਾਰੇ।
ਓਹ ਸਤਿਗੁਰ ਬਿਨ ਦਰਦੀ ਨਾ ਜਿਸ ਨੂੰ ਦਿਲ ਦਾ ਹਾਲ ਸੁਣਾਈਏ। ਛੇਵੇਂ ਛੇਵੇਂ ਗੁਰੂ ਨਾਨਕ ਦੇ ਜਾ ਕੇ ਦਰ ਤੇ ਅਲਖ ਜਗਾਈਏ। ਛੇਵੇਂ ਗੁਰੂ ਨਾਨਕ ਦੇ ਜਾ ਕੇ ਦਰ ਤੇ ਅਲਖ ਜਗਾਈਏ।
ਹੈ ਦਿਵਸ ਦੀਵਾਲੀ ਦਾ, ਆਪਾਂ ਅੰਮ੍ਰਿਤਸਰ ਨੂੰ ਚੱਲੀਏ। ਸਭ ਜਾਣੀ ਜਾਣ ਗੁਰੂ, ਕੇਰਾਂ ਦਰ ਸਤਿਗੁਰ ਦਾ ਮੱਲੀਏ। ਸਭ ਜਾਣੀ ਜਾਣ ਗੁਰੂ, ਕੇਰਾਂ ਦਰ ਸਤਿਗੁਰ ਦਾ ਮੱਲੀਏ।
ਓਏ ਸਮਾਂ ਸੁਨਹਿਰੀ ਐ, ਚੱਲ ਕੇ ਚਰਨੀ ਸੀਸ ਨਵਾਈਏ। ਛੇਵੇਂ ਗੁਰੂ ਨਾਨਕ ਦੇ ਜਾ ਕੇ ਦਰ ਤੇ ਅਲਖ ਜਗਾਈਏ। ਛੇਵੇਂ ਗੁਰੂ ਨਾਨਕ ਦੇ ਜਾ ਕੇ ਦਰ ਤੇ ਅਲਖ ਜਗਾਈਏ।
ਸਭ ਜਗਤ ਭਿਖਾਰੀ ਹੈ, ਦਾਤਾ ਚੱਲ ਸਤਿਗੁਰ ਤੋਂ ਮੰਗੀਏ। ਭਗਤਾਂ ਨੇ ਮੰਗਿਆ ਹੈ, ਆਪਾਂ ਕਿਉਂ ਮੰਗਣ ਤੋਂ ਸੰਗੀਏ? ਭਗਤਾਂ ਨੇ ਮੰਗਿਆ ਹੈ, ਆਪਾਂ ਕਿਉਂ ਮੰਗਣ ਤੋਂ ਸੰਗੀਏ?
ਓਏ ਕਸ਼ਟ ਗਰੀਬੀ ਦਾ ਹੁਣ ਨਾ ਤਨ ਤੇ ਹੋਰ ਹੰਢਾਈਏ। ਛੇਵੇਂ ਗੁਰੂ ਨਾਨਕ ਦੇ ਜਾ ਕੇ ਦਰ ਤੇ ਅਲਖ ਜਗਾਈਏ। ਛੇਵੇਂ ਗੁਰੂ ਨਾਨਕ ਦੇ ਜਾ ਕੇ ਦਰ ਤੇ ਅਲਖ ਜਗਾਈਏ।
ਰਾਜੇ ਤੇ ਸ਼ਾਮ ਹੋਰਾਂ, ਸ਼ਾਮ ਤੇ ਰਾਜ ਹੋਰਾਂ, ਬੰਦੀ ਛੋੜ ਦਿਵਸ ਤੇ ਜਾਣਾ। ਉਹਨਾਂ ਸੰਗ ਆਪਾਂ ਵੀ ਮੱਲੀਏ ਚਰਨਾਂ ਵਿੱਚ ਟਿਕਾਣਾ। ਉਹਨਾਂ ਸੰਗ ਆਪਾਂ ਵੀ ਮੱਲੀਏ ਚਰਨਾਂ ਵਿੱਚ ਟਿਕਾਣਾ।
ਓਹ ਕੁਲਵੰਤ ਕਵੀਸ਼ਰ ਤੋਂ ਸੁਣ ਕੇ ਜਸ ਸਤਿਗੁਰ ਦਾ ਆਈਏ। ਛੇਵੇਂ ਗੁਰੂ ਨਾਨਕ ਦੇ ਜਾ ਕੇ ਦਰ ਤੇ ਅਲਖ ਜਗਾਈਏ। ਛੇਵੇਂ ਗੁਰੂ ਨਾਨਕ ਦੇ ਜਾ ਕੇ ਦਰ ਤੇ ਅਲਖ ਜਗਾਈਏ।
ਭਾਈ ਧਰਮਚੰਦ ਦੀ ਪਤਨੀ ਕਹਿੰਦੀ, ਪਤੀ ਜੀ ਚੱਲੋ, ਮਜਬੂਰ ਕਰਤਾ ਸਿੱਖ ਨੇ। ਗੁਰਮੁਖ ਕਹਿੰਦਾ ਬਈ ਚਲੋ ਚੱਲਦੇ, ਪਰ ਉਹਦੇ ਹਿਰਦੇ ਚੋਂ ਹੀ ਆਵਾਜ਼ ਚੱਲੇ ਵੀ ਮੇਰਾ ਗੁਰੂ ਸਮਰੱਥ ਹੈ, ਉਹ ਸਾਰਾ ਕੁਝ ਜਾਣਦਾ, ਮੈਂ ਮੰਗਾਂ ਕਿਉਂ? ਜਦੋਂ ਉਹਦੀ ਮਰਜ਼ੀ ਹੋਈ ਆਪੇ ਹੀ ਦੇਊਗਾ। ਪਤਨੀ ਵੀ ਸਹੀ ਸੀ, ਮੰਗਣਾ ਵੀ ਕੋਈ ਹਰਜ ਨਹੀਂ, ਕਿਉਂਕਿ ਆਪਾਂ ਭਿਖਾਰੀ ਹਾਂ ਇਹਦੇ ਦਰ ਦੇ। ਇਹ ਵੀ ਗੱਲ ਗੁਰੂ ਗ੍ਰੰਥ ਸਾਹਿਬ ਕਹਿੰਦੇ, ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਗੁਰੂ ਦਾਤਾ ਹੈ, ਤੂੰ ਦਾਤਾ ਮੰਗਣ ਚ ਵੀ ਹਰਜ ਕੋਈ ਨਹੀਂ ਸੀ। ਭਾਈ ਧਰਮਚੰਦ ਜੀ ਆ ਗਏ ਹਜ਼ੂਰ ਦੇ ਚਰਨਾਂ 'ਚ। ਅੰਮ੍ਰਿਤਸਰ ਸਾਹਿਬ ਬੰਦੀ ਛੋੜ ਦਿਵਸ ਦਾ ਦਿਨ।
ਸੰਗਤਾਂ ਦੀਆਂ ਭੀੜਾਂ ਲੱਗੀਆਂ। ਹੁਣ ਹਰ ਬੰਦਾ ਗੁਰੂ ਦੇ ਚਰਨਾਂ 'ਚੋਂ ਜਦੋਂ ਕੁਝ ਮੰਗਦਾ ਹੈ, ਅਰਦਾਸ ਕਰਾਉਂਦਾ ਹੈ, ਉਹ ਕੁਛ ਨਾ ਕੁਛ ਸਿੱਖ ਸੇਵਾਦਾਰ ਨੂੰ ਕਹਿਣ ਵੀ ਸਾਡੀ ਆਹ ਅਰਦਾਸ ਭਾਈ ਕਰਦੇ। ਜਿਵੇਂ ਇੱਥੇ ਹੁਣ ਬਾਬਾ ਜੀ ਹੋਰਾਂ ਨੇ ਅਰਦਾਸ ਕੀਤੀ, ਭਾਈ ਧਰਮਚੰਦ ਨੂੰ ਔੜ ਗਈ, ਕਹਿੰਦਾ ਮਨਾ ਮੇਰੇ ਕੋਲੇ ਕਾਣੀ ਕੌਡੀ ਨਹੀਂ, ਆਪਾਂ ਗਰੀਬ ਹੈ, ਮੈਂ ਤਾਂ ਧੇਲਾ ਵੀ ਨਹੀਂ ਗੁਰੂ ਜੀ ਨੂੰ ਮੱਥਾ ਟੇਕਿਆ। ਮੈਂ ਆਪਣੇ ਘਰ ਵਾਲੀ ਨੂੰ ਕਹਿ ਦੂੰ ਮੈਂ ਮੰਗਦਾ ਤਾਂ ਤਾਂ ਜੇ ਕੁਛ ਭੇਟਾ ਦਿੰਦਾ, ਮੇਰੇ ਕੋਲੇ ਕੁਛ ਹੈ ਹੀ ਨਹੀਂ ਸੀ, ਮੈਂ ਮੰਗਦਾ ਕਿੱਥੋਂ। ਚੁੱਪ ਕਰਕੇ ਬੈਠਾ ਰਿਹਾ, ਕੁਛ ਨਾ ਮੰਗਿਆ, ਕੋਈ ਅਰਦਾਸ ਨਾ ਕਰਾਈ। ਜਦੋਂ ਸਮਾਪਤੀ ਹੋ ਗਈ, ਇਹਨੂੰ ਕਹਿੰਦੇ ਐ ਸਤਿਗੁਰ ਦਾਤਾ। ਉੱਠ ਕੇ ਹਜ਼ੂਰ ਨੇ ਜਾਣਾ ਸੀ ਨਾ ਮਹਿਲਾਂ ਨੂੰ, ਜਿਹਨੂੰ ਅੱਜ ਆਪਾਂ ਗੁਰੂ ਕੇ ਮਹਿਲ ਕਹਿੰਦੇ ਹੁੰਦੇ ਗੁਰਦੁਆਰੇ ਨੂੰ, ਉਦੋਂ ਕਹਿੰਦੇ ਹੁੰਦੇ ਗੁਰੂ ਕਾ ਕੋਠਾ। ਮਹਾਰਾਜ ਉੱਥੇ ਜਾਂਦੇ ਹੁੰਦੇ ਸਮਾਪਤੀ ਕਰਕੇ ਅਕਾਲ ਤਖਤ ਤੋਂ। ਜਦੋਂ ਉੱਠ ਕੇ ਮਹਾਰਾਜ ਤੁਰਨ ਲੱਗੇ ਛੇਵੇਂ ਗੁਰੂ, ਗੁਰੂ ਕੇ ਮਹਿਲਾਂ ਨੂੰ ਜਾਣ ਦੀ ਬਜਾਏ ਘੁੰਮ ਕੇ ਸੰਗਤ ਚ ਨੂੰ ਆ ਗਏ, ਜਿੱਥੇ ਉਹ ਭਾਈ ਧਰਮਾ ਬੈਠਾ ਸੀ। ਉਹ ਦੁਨੀਆ ਤੋਂ ਉਹਨੂੰ ਧਰਮਾ ਧਰਮਾ ਕਹਿੰਦੀ ਹੁੰਦੀ, ਉਹਦੀ ਐਨ ਕੋਲੇ ਆ ਕੇ ਛੇਵੇਂ ਗੁਰੂ ਕਹਿੰਦੇ ਭਾਈ ਧਰਮਚੰਦ ਜੀ, ਜਦੋਂ ਮੈਂ ਆਵਾਜ਼ ਦਿੱਤੀ ਉਹਦੇ ਨੇਤਰ ਬੰਦ, ਉਹਨੂੰ ਨਹੀਂ ਪਤਾ ਵੀ ਗੁਰੂ ਜੀ ਮੇਰੇ ਵੱਲ ਆ ਰਹੇ ਹੈ। ਜਦੋਂ ਉਹਨੇ ਦੇਖੇ ਸ਼ਹਿਨਸ਼ਾਹ ਖੜੇ, ਇੱਕਦਮ ਭੜਕ ਕੇ ਉੱਠਿਆ, ਹਾਂ ਹਜ਼ੂਰ ਕੀ ਹੁਕਮ? ਮਹਾਰਾਜ ਕਹਿੰਦੇ ਤੂੰ ਕੁਛ ਮੰਗਣ ਤਾਂ ਨਹੀਂ ਸੀ ਆਇਆ? ਭੁੱਖਾ ਲੈ ਗਿਆ। ਜਿਹਨੂੰ ਛੇਵਾਂ ਗੁਰੂ ਕੋਲੇ ਹੋ ਕੇ ਭਾਈ ਧਰਮਚੰਦ ਜੀ ਕਹੇ, ਜਿਹਨੂੰ ਦੁਨੀਆ ਧਰਮਾ ਧਰਮਾ ਕਹਿੰਦੀ ਸੀ, ਉਹ ਤਾਂ ਉੱਡ ਉੱਡ ਗਈ ਉਹਦੇ ਹਿਰਦੇ ਦੀ ਤਾਂ ਗੱਲ ਸਾਰੀ। ਕਹਿੰਦਾ ਮਹਾਰਾਜ ਜਦੋਂ ਤੁਸੀਂ ਆ ਗਏ ਹੁਣ ਕੀ ਮੰਗਣ ਦੀ ਲੋੜ ਹੈ? ਜਿਹਦਾ ਤੂੰ ਮਿਲ ਗਿਆ ਉਹਨੂੰ ਵੀ ਕੁਛ ਮੰਗਣਾ ਪੈਂਦਾ ਨਾ ਮਹਾਰਾਜ ਕੁਛ ਨਹੀਂ ਮੰਗਣਾ। ਛੇਵੇਂ ਗੁਰੂ ਕਹਿੰਦੇ ਨਹੀਂ ਕੁਛ ਮੰਗ ਲੈ। ਨਾ ਮਹਾਰਾਜ ਕਹਿੰਦਾ ਕੋਈ ਇੱਛਾ ਹੀ ਨਹੀਂ ਰਹੀ, ਕੁਛ ਨਹੀਂ ਮੰਗਣਾ। ਇੱਥੇ ਕਮਾਲ ਦੀ ਗੱਲ ਇਹ ਦੇਖੋ ਗੁਰੂ ਦਾਤੇ ਦੀ। ਛੇਵੇਂ ਗੁਰੂ ਕਹਿੰਦੇ ਤੂੰ ਤਾਂ ਕੁਛ ਨਹੀਂ ਮੰਗਣਾ ਮੈਥੋਂ। ਹਜ਼ੂਰ ਕਹਿੰਦੇ ਭਲਾ ਜੇ ਮੈਂ ਤੇਥੋਂ ਕੁਛ ਮੰਗਾ ਮੈਨੂੰ ਜਵਾਬ ਤਾਂ ਨਹੀਂ ਦੇਵੇਂਗਾ? ਜਦੋਂ ਕਿਹਾ ਵੀ ਮੈਂ ਤੇਥੋਂ ਮੰਗਾ ਕੁਛ, ਉਹਦੇ ਨੈਣਾਂ ਚੋਂ ਬੈਰਾਗ ਦੇ ਆਂਸੂ ਚੱਲ ਪਏ, ਹੱਥ ਜੁੜ ਗਏ। ਛੇਵੇਂ ਗੁਰੂ ਨੂੰ ਕਹਿੰਦਾ ਸ਼ਹਿਨਸ਼ਾਹ ਮੇਰੇ ਗਰੀਬ ਦੇ ਤਾਂ ਘਰੇ ਢੋਲੀ ਝਾਟਾ ਹੈ ਨਹੀਂ, ਡੰਗ ਦਾ ਆਟਾ ਪਕਾਉਣਾ ਖਾਣਾ, ਮੈਥੋਂ ਦੱਸੋ ਕੀ ਮੰਗੋਗੇ ਤੁਸੀਂ? ਮਹਾਰਾਜ ਕਿਰਪਾ ਕਰੋ, ਮੈਂ ਤੁਹਾਨੂੰ ਕੀ ਦੇਣ ਜੋਗਾ? ਹਾਂ ਜੇ ਕੁਛ ਮੰਗਣਾ ਵੀ ਚਾਹੁੰਦੇ ਆ, ਮੇਰੀ ਤਾਂ ਜਾਨ ਤਨ ਮਨ ਧਨ ਸਭ ਹੈ ਹੀ ਤੇਰਾ, ਜੋ ਕੁਛ ਮਰਜ਼ੀ ਮੰਗੋ। ਛੇਵੇਂ ਗੁਰੂ ਕਹਿੰਦੇ ਜਾਨ ਤਾਂ ਨਹੀਂ ਤੇਥੋਂ ਮੈਂ ਕੁਛ ਹੋਰ ਮੰਗਣਾ। ਕਹਿੰਦਾ ਜੀ ਮੰਗੋ ਫਿਰ, ਜੇ ਕੁਛ ਮੇਰੇ ਕੋਲੇ ਹੈਗਾ ਤਾਂ ਲੈ ਲਓ, ਸਭ ਹੈ ਹੀ ਤੁਹਾਡਾ। ਫਿਰ ਛੇਵੇਂ ਗੁਰੂ ਨੇ ਕੀ ਮੰਗਿਆ? ਗੁਰਮੁਖੋ ਇੱਥੇ ਦੇਖੋ ਪਰਉਪਕਾਰੀ ਗੁਰੂ ਦੀਆਂ ਖੇਲਾਂ।
ਉਹ ਧਰਮੇ ਦੇ ਘਰ ਵਾਲੀ ਤਾਂ ਕਹਿੰਦੀ ਸੀ ਆਪਣੇ ਬੱਚੇ ਦੀ ਸ਼ਾਦੀ ਨਹੀਂ ਹੋਣੀ, ਆਪਾਂ ਗਰੀਬ ਹੈ। ਗੁਰੂ ਦੀਆਂ ਰਹਿਮਤਾਂ ਦੇਖੋ, ਮਹਾਰਾਜ ਜੀ ਨੇ ਉਸ ਬੱਚੇ ਨੂੰ ਬਾਹੋਂ ਫੜ ਕੇ ਢਾਲਿਆ। ਛੇਵੇਂ ਗੁਰੂ ਨੇ ਕਹਿੰਦੇ ਆ ਤੇਰਾ ਪੁੱਤਰ ਹੈ ਨਾ? ਭਾਈ ਧਰਮਾ ਕਹਿੰਦਾ ਹਾਂਜੀ ਮੇਰਾ ਪੁੱਤਰ ਹੈ। ਕਹਿੰਦੇ ਮੈਂ ਇਹ ਚਾਹੁੰਦਾ ਮੇਰੇ ਪੰਜ ਪੁੱਤ ਨੇ, ਇੱਕ ਮੇਰੀ ਲਾਡਲੀ ਧੀ ਹੈ। ਛੇਵੇਂ ਗੁਰੂ ਕਹਿੰਦੇ ਜੇ ਤੇਰੇ ਵਰਗੇ ਪਰਉਪਕਾਰੀ ਤਿਆਗੀ ਬੈਰਾਗੀ ਸਤ ਸੰਤੋਖੀ ਗੁਰਮੁਖ ਦੇ ਘਰੇ ਮੇਰੀ ਧੀ ਨੂੰ ਜਾ ਕੇ ਸੇਵਾ ਕਰਨ ਦਾ ਮੌਕਾ ਮਿਲ ਜੇ, ਇਦੋਂ ਵੱਡੀ ਚੀਜ਼ ਮੈਂ ਮੰਗਦੀ ਹੋਰ ਕੁਛ ਨਹੀਂ। ਛੇਵੇਂ ਗੁਰੂ ਦਾ ਸੁਣੋ ਪਿਆਰ ਨਾਲ ਕਹਿੰਦੇ ਆ ਮੇਰੀ ਬੱਚੀ ਬੀਬੀ ਵੀਰੋ ਦਾ ਰਿਸ਼ਤਾ ਮੈਂ ਤੇਰੇ ਪੁੱਤਰ ਨੂੰ ਕਰਨਾ ਚਾਹੁੰਦਾ, ਜੇ ਤੂੰ ਖੁਸ਼ ਹੋ ਕੇ ਮੇਰੀ ਧੀ ਦਾ ਰਿਸ਼ਤਾ ਪ੍ਰਵਾਨ ਕਰ ਲੈ। ਹਜ਼ੂਰ ਕਹਿੰਦੇ ਧੀਆਂ ਵਾਲੇ ਨੀਵੇਂ ਹੁੰਦੇ ਆ, ਮੈਂ ਨੀਵਾਂ ਹੋ ਕੇ ਤੇਥੋਂ ਹੱਥ ਮੰਗਦਾ ਤੇਰੇ ਪੁੱਤਰ ਦਾ ਪ੍ਰਵਾਨ ਕਰ। ਸੁਣੋ ਭਲਾ ਛੇਵੇਂ ਗੁਰੂ ਕਹਿੰਦੇ ਰਿਸ਼ਤਾ ਪ੍ਰਵਾਨ ਕਰੇ ਜੇ ਮੇਰੀ ਧੀ ਰਾਣੀ।
ਛੇਵੇਂ ਗੁਰ ਧਰਮ ਚੰਦਨ ਆਖਣ ਨਾ ਸੰਗਾ ਮੈਂ, ਆਪਣੀ ਧੀ ਖਾਤਰ ਤੇਰੇ ਪੁੱਤ ਦਾ ਹੱਥ ਮੰਗਾ ਮੈਂ। ਮੰਗਣਾ ਇੱਕ ਧਰਮ ਕਰਮ ਹੈ ਹਰ ਇੱਕ ਹੀ ਪ੍ਰਾਣੀ ਦਾ, ਰਿਸ਼ਤਾ ਪ੍ਰਵਾਨ ਕਰੋ ਜੇ ਸਾਡੀ ਧੀ ਰਾਣੀ ਦਾ, ਰਿਸ਼ਤਾ ਪ੍ਰਵਾਨ ਕਰੋ ਜੇ।
ਜਗ ਤੋਂ ਸੰਸਾਰ ਰਚਾਇਆ ਖਲਕਤ ਦੇ ਖਾਲਕ ਨੇ, ਸਭ ਦੇ ਸੰਜੋਗ ਲਿਖੇ ਨੇ ਦੁਨੀਆ ਦੇ ਮਾਲਕ ਨੇ। ਆਪੇ ਹੀ ਮੇਲ ਮਿਲਾਉਂਦਾ ਹਾਣੀ ਸੰਗ ਹਾਣੀ ਦਾ, ਰਿਸ਼ਤਾ ਪ੍ਰਵਾਨ ਕਰੇ ਜੇ ਸਾਡੀ ਧੀ ਰਾਣੀ ਦਾ, ਰਿਸ਼ਤਾ ਪ੍ਰਵਾਨ ਕਰੇ ਜੇ।
ਹੋ ਸਿੱਖਾ ਓ ਪਾਰ ਬ੍ਰਹਮ ਵੀ ਰਿਸ਼ਤਾ ਇਹ ਚਾਹੁੰਦਾ ਹੈ, ਤਾਂ ਹੀ ਤਾਂ ਲਾਲ ਤੁਮਾਰਾ ਸਾਡੇ ਮਨ ਪਾਉਂਦਾ ਹੈ, ਤਾਂ ਹੀ ਤਾਂ ਲਾਲ ਤੁਮਾਰਾ ਸਾਡੇ ਮਨ ਪਾਉਂਦਾ ਹੈ। ਤੇਰਾ ਪੁੱਤ ਸੁੱਚਾ ਮੋਤੀ ਟੈਕੇ ਫੁੱਲ ਟਾਹਣੀ ਦਾ, ਰਿਸ਼ਤਾ ਪ੍ਰਵਾਨ ਕਰੋ ਜੇ ਸਾਡੀ ਧੀ ਰਾਣੀ ਦਾ, ਰਿਸ਼ਤਾ ਪ੍ਰਵਾਨ ਕਰੋ ਜੇ।
ਪਿਆਰੀ ਧੀ ਤੁਹਾਡੇ ਵਰਗੇ ਸਿੱਖਾਂ ਘਰ ਜਾਊਗੀ, ਕਿੱਡੇ ਵੱਡ ਭਾਗ ਹੋਣਗੇ ਸੇਵਾ ਮਿਲ ਜਾਊਗੀ। ਐਸੇ ਗੁਰ ਸਿੱਖਾਂ ਦਾ ਸੰਗ ਭਾਗਾਂ ਨਾਲ ਮਾਣੀ ਦਾ, ਰਿਸ਼ਤਾ ਪ੍ਰਵਾਨ ਕਰੇ ਜੇ ਸਾਡੀ ਧੀ ਰਾਣੀ ਦਾ, ਰਿਸ਼ਤਾ ਪ੍ਰਵਾਨ ਕਰੇ ਜੇ।
ਸਤਿਗੁਰ ਜੀ ਆਖਣ ਸਿੱਖਾ ਕਾਹਤੋਂ ਘਬਰਾਉਣਾ ਤੂੰ, ਹੋ ਕੇ ਬੇਫਿਕਰ ਬੋਲਦੇ ਕਹਿਣਾ ਜੋ ਚਾਹਣਾ ਤੂੰ। ਜੋ ਕੁਝ ਵੀ ਮਨ ਵਿੱਚ ਅੰਦਰ, ਹਾਂ ਵੀ ਜੋ ਕੁਝ ਮਨ ਦੇ ਅੰਦਰ ਬੋਲੇ ਤੋਂ ਜਾਣੀਦਾ,
ਰਿਸ਼ਤਾ ਪਰਵਾਨ ਕਰੋ ਜੇ ਸਾਡੀ ਧੀ ਰਾਣੀ ਦਾ, ਰਿਸ਼ਤਾ ਪਰਵਾਨ ਕਰੋ ਜੇ।
ਸਿੱਖਾਂ ਮੰਗ ਸਾਡੀ ਜੇ ਕਰ ਤੈਨੂੰ ਮਨਜ਼ੂਰ ਹੈ, ਲੜਕੇ ਨੂੰ ਸ਼ਗਨ ਲਗਾਈਏ ਆਖਣ ਹਜੂਰ ਹੈ। ਕਰੀਏ ਸੁਭ ਸ਼ਗਨ ਮਹੂਰਤ ਰੀਤੀ ਪੁਰਾਣੀ ਦਾ, ਰਿਸ਼ਤਾ ਪਰਵਾਨ ਕਰੇਂਗੇ ਸਾਡੀ ਧੀ ਰਾਣੀ ਦਾ, ਰਿਸ਼ਤਾ ਪਰਵਾਨ ਕਰੇਂਗੇ।
ਕੀ ਕੀ ਕਲਵੰਤ ਲਿਖੂਗਾ ਲੀਲਾ ਮਹਾਨ ਸੀ, ਰਾਜ ਸ਼ਿਆਮ ਬਰਾੜਾ ਕੁਆਲ ਸ਼ਿਆਮ ਬਰਾੜਾ ਹੋ ਗਏ ਹੈਰਾਨ ਸੀ। ਧੰਨ ਧੰਨ ਤੂੰ ਗਰੀਬ ਨਵਾਜਾ ਇੱਥੋਂ ਪਹਿਚਾਣੀ ਦਾ, ਰਿਸ਼ਤਾ ਪਰਵਾਨ ਕਰੋ ਜੇ ਸਾਡੀ ਧੀ ਰਾਣੀ ਦਾ, ਰਿਸ਼ਤਾ ਪਰਵਾਨ ਕਰੋ ਜੇ।
ਗੁਰੂ ਤੇ ਭਰੋਸਾ ਵਿਸ਼ਵਾਸ, ਦ੍ਰਿੜ ਭਰੋਸਾ ਕਰ ਲੈਣਾ। ਭਾਈ ਧਰਮੇ ਦੇ ਨੈਣਾਂ ਚੋਂ ਅਥਰੂ ਤ੍ਰਿਪ ਤ੍ਰਿਪ ਕਿਰਨ, ਕਹਿੰਦਾ ਮਹਾਰਾਜ ਕਿੱਥੇ ਤਾਂ ਮੈਂ ਗਰੀਬ ਸਿੱਖ, ਕਿੱਥੇ ਤੁਹਾਡੀ ਲੜਕੀ ਹਜੂਰ, ਉਹ ਸਾਡੇ ਘਰੇ ਬਰਤਨ ਮਾਂਜੂਗੀ। ਉਹ ਸਿੱਖਾ ਕਹਿੰਦੇ ਤੇਰੀ ਘਰ ਵਾਲੀ ਨੂੰ ਆਸ਼ਾ ਸੀ ਮੈਂ ਪੋਤੇ ਖਿਡਾਵਾਂ ਗੋਦੀ 'ਚ। ਮਹਾਰਾਜ ਕਹਿੰਦੀ ਇਹ ਮੇਰੀ ਲਾਡਲੀ ਧੀ ਦੇ ਜਿਹੜੇ ਪੁੱਤਰ ਹੋਣਗੇ ਨਾ ਪੋਤੇ ਤੁਹਾਡੇ, ਤੇਰੇ ਪੋਤੇ ਇਹੋ ਜਿਹੇ ਹੋਣਗੇ ਦੁਨੀਆ ਤੇ ਤੇਰੇ ਪੋਤਿਆਂ ਵਰਗਾ ਹੋਣਾ ਨਹੀਂ ਕੋਈ। ਫਿਰ ਪੰਜ ਪੁੱਤਰ ਹੋਏ ਬੀਬੀ ਵੀਰੋ ਦੇ। ਉਸ ਗਰੀਬ ਸਿੱਖ ਧਰਮੇ ਦੇ ਘਰੇ ਛੇਵੇਂ ਗੁਰੂ ਨੇ ਆਪਣੀ ਧੀ ਰਾਣੀ ਬੀਬੀ ਵੀਰੋ ਦਾ ਰਿਸ਼ਤਾ ਕੀਤਾ ਔਰ ਪੰਜੇ ਪੁੱਤਰ ਕਲਗੀ ਵਾਲੇ ਗੁਰੂ ਦੀ ਫੌਜ ਦੇ ਜਰਨਲ। ਪਹਿਲੇ ਦੋਏ ਬੀਬੀ ਵੀਰੋ ਦੇ ਪੁੱਤਰ ਸੀ ਜਿਨ੍ਹਾਂ ਨੇ ਭਗਾਣੀ ਦੇ ਜੰਗ 'ਚ ਪਹਿਲਾਂ ਸ਼ਹੀਦੀ ਪਾਈ ਸਭ ਤੋਂ। ਸੋ ਇਹ ਗੁਰੂ ਦੀਆਂ ਖੇਲਾਂ ਨੇ। ਗੁਰੂ ਤੇ ਜਿਹੜਾ ਵਿਸ਼ਵਾਸ ਰੱਖਦਾ ਹੈ, ਭਰੋਸਾ ਰੱਖਦਾ ਹੈ, ਬੰਦਗੀ ਕਰਦਾ ਹੈ, ਗਰੀਬ ਨਵਾਜ ਕਿਰਪਾ ਕਰਨ। ਸੋ ਗੁਰੂ ਘਰ ਦੀ ਮਹਾਨ ਬਖਸ਼ਿਸ਼ ਭਾਈ ਰਾਜ ਸਿੰਘ ਜੀ, ਭਾਈ ਗੁਰਜੰਟ ਸਿੰਘ ਜੀ, ਦੋਹਾਂ ਹੀ ਭਰਾਵਾਂ ਨੂੰ, ਸਮੁੱਚੇ ਪਰਿਵਾਰ ਨੂੰ ਗੁਰੂ ਘਰੋਂ ਬਖਸ਼ਿਸ਼ ਹੋ ਰਹੀ ਹੈ ਸਰੋਪਾਉ ਦੀ। ਭਾਈ ਦਰਸ਼ਨ ਸਿੰਘ ਜੀ ਗੁਰਮੁਖ ਜਾਨ ਬਖਸ਼ਿਸ਼ ਕਰਨੇ। ਬੋਲੇ ਸੋ ਨਿਹਾਲ। ਸੋ ਵੱਡੇ ਭਾਗ ਹੈ। ਆਓ ਗੁਰਮੁਖੋ, ਹੁਣ ਜਿੰਨਾ ਸਮਾਂ ਦਿੱਤਾ ਸਮੇਂ ਸਮਾਪਤੀ। ਬੇਅੰਤ ਸਿੱਖ ਸੰਗਤਾਂ ਨੇ ਤੁਸੀਂ ਸਤਿਕਾਰ ਪਿਆਰ ਦਿੱਤਾ ਹੈ, ਸਾਰੇ ਹੀ ਪਰਿਵਾਰ ਨੇ, ਮੈਂ ਸਮੁੱਚੀ ਸੰਗਤ ਦੇ ਧੰਨਵਾਦ ਕਰ ਦਿੰਦਾ। ਸਾਡੇ ਗੁਰਮੁਖ ਕਵੀਸ਼ਰ ਉਸਤਾਦ ਜਗਤਾਰ ਸਿੰਘ ਜੀ ਪੰਚਾਇਤ ਅਫਸਰ ਤੇ ਰਹਿਮਤ ਹੈ ਸਤਿਗੁਰਾਂ ਦੀ।
ਤੇ ਗੁਰੂ ਕਿਰਪਾ ਕਰਨ, ਬਖਸ਼ਿਸ਼ ਕਰਨ। ਭਾਈ ਪਰਮਜੀਤ ਸਿੰਘ ਜੀ ਹੋਰੀ ਤੇ ਹੋਰ ਸਾਰੀ ਸੰਗਤ ਨੇ ਤੁਸੀਂ ਬਹੁਤ ਪਿਆਰ ਸਤਿਕਾਰ ਬਖਸ਼ਿਆ। ਸਾਰੇ ਪਰਿਵਾਰ ਨੇ, ਭਾਈ ਗੁਰਜੰਟ ਸਿੰਘ ਹੋਰਾਂ ਨੇ, ਰਾਜ ਸਿੰਘ ਹੋਰਾਂ ਨੇ, ਸਮੁੱਚੀਆਂ ਸਾਡੇ ਮਾਤਾ ਜੀ ਮਾਤਾ ਗੁਰਦੇਵ ਕੌਰ ਜੀ ਤੇ ਭੈਣ ਹੋਰਾਂ ਨੇ, ਸਾਰਿਆਂ ਨੇ ਬਹੁਤ ਸਤਿਕਾਰ ਕੀਤਾ ਹੈ। ਰਹਿਮਤ ਕਰਨ ਗੁਰੂ ਜੀ, ਖੁਸ਼ੀਆਂ ਦੇਣ। ਹੁਣ ਸਾਰੀ ਸੰਗਤ ਦਾ ਭਾਈ ਜਗਤਾਰ ਸਿੰਘ ਜੀ, ਜਿੱਥੇ ਸਤਿਗੁਰਾਂ ਦੀ ਬਖਸ਼ਿਸ਼ ਹੈ, ਗਿਆਨੀ ਗੁਰਨਾਮ ਸਿੰਘ ਜੀ ਬਰਾੜ ਸਾਹਿਬ ਦੇ ਇਹ ਲਾਡਲੇ ਤੇ ਹਰਮਨ ਪਿਆਰੇ ਚੇਲੇ ਨੇ, ਉੱਥੇ ਗੁਰੂ ਦੀ ਬਖਸ਼ਿਸ਼ ਹੈ, ਮਹਾਰਾਜ ਦੀ ਰਹਿਮਤ ਹੈ, ਪੰਚਾਇਤ ਅਫੀਸਰ ਵੀ ਨੇ, ਉਹ ਆਪ ਆਈ ਸਿੱਖ ਸੰਗਤ ਦਾ ਸਮੁੱਚੇ ਪਰਿਵਾਰ ਵੱਲੋਂ ਧੰਨਵਾਦ ਕਰਨਗੇ, ਜੀ ਆਇਆਂ ਕਹਿਣਗੇ। ਦਾਸ ਤੋਂ ਹੋਈਆਂ ਭੁੱਲਾਂ ਦੀ ਦਿਓ ਮਾਫੀ, ਸਾਰੇ ਚਰਨੀ ਲਾਓ, ਗੁਰਫਤਿਹ ਬੁਲਾਓ, ਸਾਰੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦਸਵੇਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ 'ਚ ਸੀਸ ਝੁਕਾਉਂਦੇ ਹੋਏ ਸਮੂਹ ਗੁਰਸੰਗਤ ਦੇ ਚਰਨਾਂ 'ਚ ਬੇਨਤੀ ਅਰਦਾਸ ਹੈ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਅਕਾਲ ਪੁਰਖ ਵਾਹਿਗੁਰੂ ਨੇ ਇਸ ਪਰਿਵਾਰ ਤੇ ਮਾਨਯੋਗ ਸਰਦਾਰ ਨਿਰਮਲ ਸਿੰਘ ਜੀ, ਸਰਦਾਰ ਗੁਰਦੀਪ ਸਿੰਘ ਜੀ, ਉਹਨਾਂ ਦੇ ਸੁਪੁੱਤਰ ਸਰਦਾਰ ਰਾਜ ਸਿੰਘ ਜੀ, ਗੁਰਜੰਟ ਸਿੰਘ ਤੇ ਸਰਦਾਰ ਇਕਬਾਲ ਸਿੰਘ, ਸਾਰੇ ਪਰਿਵਾਰ ਵੱਲੋਂ ਅਕਾਲ ਪੁਰਖ ਵਾਹਿਗੁਰੂ ਦਾ ਓਟ ਆਸਰਾ ਲਿਆ। ਹੇ ਵਾਹਿਗੁਰੂ, ਇਸ ਪਰਿਵਾਰ ਤੇ ਅਕਾਲ ਪੁਰਖ ਵਾਹਿਗੁਰੂ ਕਿਰਪਾ ਰੱਖਿਓ, ਕਿਉਂਕਿ ਸਭ ਤੋਂ ਪਹਿਲਾਂ ਬਾਬਾ ਜੀ ਨੇ ਬਹੁਤ ਹੀ ਸਤਿਕਾਰ ਦੇ ਨਾਲ ਪ੍ਰਵਚਨ ਕਹੇ ਤੇ ਉਹ ਤੋਂ ਬਾਅਦ ਸਰਦਾਰ ਕੁਲਵੰਤ ਸਿੰਘ ਜੀ ਮਾਣੂਕੇ, ਜਿਹਨੂੰ ਤਕਰੀਬਨ ਦੁਨੀਆ ਜਾਣਦੀ ਆ, ਬਹੁਤ ਮਸ਼ਹੂਰ ਬੁਲਾਰੇ, ਤੇ ਵੀਰ ਸ਼ਾਮ ਸਿੰਘ ਜੀ ਜੋ ਨਾਲ ਸਾਥ ਦਿੰਦੇ ਨੇ, ਰਾਜ ਸਿੰਘ ਜੀ, ਵੀਰ ਇਕਬਾਲ ਸਿੰਘ ਜੀ, ਇਹ ਇਹ ਸਾਥ ਦਿੰਦੇ ਨੇ। ਗੁਰਮੁਖ ਪਿਆਰੋ, ਸਮੂਹ ਬਰਾੜ ਪਰਿਵਾਰ ਵੱਲੋਂ ਆਈਆਂ ਸਮੂਹ ਗੁਰਸੰਗਤਾਂ ਦਾ ਆਪਣੇ ਹਿਰਦੇ ਚੋਂ ਕਰੋੜ ਵਾਰ ਧੰਨਵਾਦ ਕਰਦੇ ਹਾਂ ਤੇ ਗ੍ਰਾਮ ਪੰਚਾਇਤ ਵੱਲੋਂ ਵੀ ਨਗਰ ਨਿਵਾਸੀਆਂ ਵੱਲੋਂ ਸਮੂਹ ਸੰਗਤਾਂ ਦਾ ਧੰਨਵਾਦ ਕੀਤਾ ਜਾਂਦਾ ਹੈ। ਗੁਰਮੁਖ ਪਿਆਰੋ, ਜਿਹੜਾ ਤੁਸੀਂ ਇੰਨਾ ਸਮਾਂ ਕੱਢ ਕੇ ਇਸ ਪਰਿਵਾਰ ਦੇ ਖੁਸ਼ੀਆਂ ਵਿੱਚ ਆ ਕੇ ਗੁਰਮੁਖ ਪਿਆਰੋ ਖੁਸ਼ੀ ਪ੍ਰਗਟ ਕੀਤੀ ਹੈ, ਸਮੂਹ ਗੁਰਸੰਗਤ ਦਾ ਪਰਿਵਾਰ ਵੱਲੋਂ ਹਿਰਦੇ ਵਿੱਚੋਂ ਕਰੋੜ ਵਾਰ ਧੰਨਵਾਦ ਕਰਦੇ ਹਾਂ। ਬੁਲਾਓ ਫਤਿਹ। ਵਾਹਿ ਵਾਹ। ਹਾਂ, ਇੱਕ ਹਾਂਜੀ, ਵੀ ਪਰਿਵਾਰ ਵੱਲੋਂ ਬੇਨਤੀ ਹੈ, ਗੁਰੂ ਕਾ ਲੰਗਰ ਤਿਆਰ ਹੈ। ਬੇਨਤੀ ਹੈ ਪਹਿਲਾਂ ਭਾਈਆਂ ਵੀਰਾਂ ਨੂੰ ਕਿਰਪਾ ਕਰਕੇ ਗੁਰੂ ਕਾ ਲੰਗਰ ਛਕਣ, ਉਹ ਤੋਂ ਬਾਅਦ ਸਾਡੀਆਂ ਭੈਣਾਂ ਮਾਤਾਵਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਉਹ ਉਸ ਤੋਂ ਬਾਅਦ ਗੁਰੂ ਕਾ ਲੰਗਰ ਛਕਣ। ਹੱਥ ਬੰਨ੍ਹ ਕੇ ਪਰਿਵਾਰ ਵੱਲੋਂ ਬੇਨਤੀ ਹੈ। ਗੁਰਮੁਖ ਪਿਆਰਿਓ, ਅੰਤ ਵਿੱਚ ਸਮੂਹ ਸੰਗਤ ਦਾ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।